ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਾਈ ਸਾਰੀ ਸੰਗਤ ਨੂੰ ਪਤਾ ਹੈ ਵੀ ਆਪਣੇ ਆਉਣ ਵਾਲੀ ਕੱਲ੍ਹ ਨੂੰ, ਮਤਲਬ ਤੀਹ, ਇਕੱਤੀ ਤੇ ਇੱਕ ਫਰਵਰੀ ਦਾ ਆਪਣੇ ਬਾਬਾ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦੀ ਬਰਸੀ ਨੂੰ ਸਮਰਪਿਤ ਆਪਣੇ ਪਿੰਡ ਵੱਲੋਂ ਲੰਗਰ ਲਾਇਆ ਜਾਂਦਾ ਹੈ। ਤੁਹਾਨੂੰ ਪਹਿਲਾਂ ਹੀ ਵੀਡੀਓ ਦੇ ਵਿੱਚ ਦਿਖਾਇਆ। ਤੇ ਅੱਜ ਤਿਆਰੀਆਂ ਫੁੱਲ ਨੇ ਜੀ। ਅੱਜ ਤਰੀਕ ਹੋ ਗਈ ਆਪਣੀ ਉਨੱਤੀ ਤੇ ਸਾਰੀਆਂ ਟਰਾਲੀਆਂ ਲੋਡ ਕਰਕੇ ਤੁਹਾਨੂੰ ਕੱਲੀ ਕੱਲੀ ਦਿਖਾਉਣੇ ਆ। ਆਹ ਟਰਾਲੀ ਆ ਗਈ ਆਪਣੀ ਸਿੱਧੇ ਪੱਤੇ ਵਾਲੀ, ਮਤਲਬ ਕਿ ਜਿਹਦੇ ਵਿੱਚ ਆਪਣਾ ਸਮਾਨ ਆ ਸਾਰਾ। ਮੇਰੇ ਖਿਆਲ ਬੰਦ ਕਰਤੇ ਅੰਦਰੋਂ, ਬਾਕੀ ਉੱਥੇ ਜਾ ਕੇ ਦਿਖਾਵਾਂਗੇ ਤੁਹਾਨੂੰ। ਇਧਰ ਵੀਰ ਦੇ ਟਰੈਕਟਰ ਆ ਗਿਆ, ਮਾਸਟਰ ਜੀ ਵੀਰਾ। ਕਿਉਂ ਬਾਬਾ, ਠੀਕ ਹੈ? ਕਿਉਂ ਸੰਮਿਆ ਗਿੱਲ ਸਾਹਿਬ
ਓਏ ਭਰੇ ਲਹੂ ਵਿੱਚ ਕੀ ਬੋਲਦਾ ਫਰੀ ਇਹਨੇ
ਕੀ ਬੋਲੋ ਦੱਸ ਤੂੰ ਕਿਵੇਂ ਪੁੱਛਿਆ ਮੈਂ?
ਮੈਂ ਪਤਾ ਨਹੀਂ।
ਤਿਆਰੀ ਆ? ਓਕੇ, ਚੜ੍ਹਦੀ ਕਲਾ ਦਾ ਸੰਗਤ ਆ। ਲੈ ਜਕਾਰਾ ਲਾ ਦੋ ਫਿਰ ਇੱਕ।
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ, ਤੁਹਾਨੂੰ ਹੁਣ ਟਰੈਕਟਰ ਦਿਖਾਉਣੇ ਸਾਡੇ। ਇੱਕ ਤਾਂ ਆ ਗਿਆ ਡਬਲ ਟਰਾਲੀ ਫੱਟੀਆਂ ਵਾਲਾ। ਕਿਉਂ ਬਈ, ਠੀਕ ਹੋ? ਆ ਪੀਟਰ ਵੀ ਜਾਊ ਆਪਣਾ ਗੁਰਪਿਆਰ? ਠੀਕ ਹੈ, ਦੋਨੇ ਟਰੈਕਟਰ ਜਾਣ ਗੁਰਪਿਆਰ ਦੇ ਨਾਲ ਫੀਟਰ ਜਾਊ। ਆ ਗਿਆ ਆਪਣੇ ਮਿੱਠੇ ਦਾ। ਸਾਰਿਆਂ ਦੀ ਬਣਾਵਾਂਗੇ, ਸਾਰਿਆਂ ਦੀ ਬਣਾਵਾਂਗੇ। ਤੇ ਆ ਆ ਗਿਆ ਜੀ ਆਪਣਾ ਸਮਾਨ ਵਾਲੀ, ਜਿਹਦੇ ਵਿੱਚ ਆਪਾਂ ਫੱਟੀਆਂ, ਟੋਕਰੇ ਹਨਾ, ਜਾਲੀਆਂ ਜੁਲੀਆਂ। ਆਹ ਆਪਣਾ ਜੱਸੀ ਆ ਗਿਆ, ਆ ਫਰਨੀਚਰ ਟਰੈਕਟਰ ਆ ਗਿਆ। ਹੋਰ ਹੋਰ ਜੀ ਬਣਾਵਾਂਗੇ ਬਣਾਵਾਂਗੇ। ਤੇ ਆਹ ਟੈਂਕੀ ਬੜਿਆਣੀ ਪਿੰਡੀ ਤੋਂ ਲਿਆਂਦੀ ਹੈ ਸਾਡੇ ਲਈ, ਮੈਨੂੰ ਲੱਗਦਾ ਉੱਥੇ ਖੜੀ ਆਪਣੇ ਇੱਕ ਤਾਂ ਧਰਨੇ ਦੇ ਉੱਤੇ ਖਨੌਰੀ। ਆਹ ਆ ਗਿਆ ਆਪਣੇ ਸੇਵਕ ਦਾ ਟਰੈਕਟਰ। ਤੇ ਆਹ ਆਪਣੀ ਲੰਗਰ ਵਾਸਤੇ ਟੈਂਕੀ ਆ ਜਿਹੜੀ ਮੇਨ ਆ, ਇੱਥੇ ਲਿਖਿਆ ਵੀ ਹੋਇਆ ਦੇਖੋ, ਲੰਗਰ ਮਸਤੂਆਣਾ ਸਾਹਿਬ ਪਿੰਡ ਸ਼ੇਰੋਂ। ਇਹ ਪੰਚਾਇਤ ਨੂੰ ਆਈ ਸੀ ਪਿਛਲੇ ਸਾਲ। ਤੇ ਇਹ ਟਰੈਕਟਰ ਹੈਗਾ ਜੀ ਆਪਣਾ, ਇਹ ਵੀ ਗੁਰਵਿੰਦਰ ਕਾ ਆ ਗਿਆ ਟਰੈਕਟਰ, ਇਹਦੇ ਵਿੱਚ ਗਿੱਟੀਆਂ ਨੇ। ਕਿਉਂ ਕਾਲੇ, ਹੁਣ ਧਿਆਨ ਰੱਖੀ ਖੇਤ ਚੰਗਾ। ਮੈਂ ਠੀਕ ਆ। ਇਹ ਆਪਣਾ ਭਾਈ ਸਾਂਝੀ ਦੀ ਕਾਲਾ ਘਰਾਚੋਂ ਵਾਲਾ ਕਹਿੰਦੇ ਇਹਨੂੰ ਅਸੀਂ। ਤੇ ਮੁੰਡੇ ਦੀ ਤਿਆਰੀ ਹੈ। ਤੇ ਬਾਈ ਬਣ ਕੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਸਾਰੇ ਭਰਾ, ਕਮੈਂਟ ਕਰਕੇ ਵੀ ਦੱਸਿਆ ਕਰੋ ਸਾਰੇ। ਤੇ ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉੱਥੇ ਦਿਖਾਵਾਂਗੇ ਕਿੱਦਾਂ ਉਹ ਇੱਕ ਟਰਾਲੀ ਆ ਖੜੀ ਸਾਡੀ ਗਿੱਟੀਆਂ ਦੀ ਭਰੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਲਓ ਜੀ, ਆਪਣੀ ਸੰਗਤ ਤੁਰ ਪਈ। ਸਤਿ ਸ੍ਰੀ ਅਕਾਲ। ਸਾਰੀ ਸੰਗਤ ਬੜੇ ਉਤਸ਼ਾਹ ਨਾਲ ਤੇ ਸ਼ਰਧਾ ਨਾਲ ਬਾਬੇ ਦੇ ਹਾਜ਼ਰੀ ਲਵਾਉਂਦੀ ਹੈ।
ਸਿੱਖੀ ਕੁਛ ਕਰੀ ਨਹੀਂ ਕੋਈ ਮੇਰੇ ਆਰਡਰ ਤੋਂ ਵਿਰੋਧੀ ਆ ਬੈਠਾ, ਪਰ ਇਹਨਾਂ ਨੇ ਆਖਿਆ।
ਤੇ ਆਹ ਆ ਗਿਆ ਜੀ ਆਪਣੇ ਕਾਲੇ ਦਾ ਫੀਟਰ। ਬਾਕੀ ਆਪਣੇ ਮੋਟਰਸਾਈਕਲ ਤੇ ਆਉਂਦੀ ਸੰਗਤ। ਤੇ ਇਧਰੋਂ ਆ ਗਿਆ ਆਪਣਾ ਖਾਨ ਹੇਅਰ ਡਰੈਸਰ। ਲਵਾਈ ਹਾਜ਼ਰੀ, ਚੰਗਾ ਹਾਜ਼ਰੀ ਲਵਾਇਆ ਜ਼ਰੂਰ ਆ। ਲਓ ਜੀ, ਸੰਗਤ ਪਹੁੰਚ ਗਈ ਮਸਤੂਆਣਾ ਸਾਹਿਬ। ਸੋ ਟਰੈਕਟਰ ਆ ਕੇ ਲੈ ਵੀਰੇ ਜੀ, ਲਓ ਜੀ ਲਓ, ਇਹ ਵੀਰ ਆ ਸਾਡਾ ਸੇਵਾਦਾਰ। ਤੇ ਬਾਕੀ ਤੁਹਾਨੂੰ ਅਗਲੀ ਵੀਡੀਓ ਤਿਆਰੀ ਚ ਦਿਖਾਵਾਂਗੇ। ਉਹ ਕੜਾਹੇ ਲਿਆਂਦੇ ਨੇ ਬਾਈ, ਚਾਰ ਕੜਾਹੇ ਲਿਆਂਦੇ ਨੇ। ਇਹਦੀ ਸੇਵਾ ਆ ਗਈ ਸੀ ਭਾਈਆਂ ਵੱਲੋਂ, ਇੱਕ ਭੈਣ ਵੱਲੋਂ ਆਈ ਸੀ ਦੋ ਕੜਾਹਿਆਂ ਦੀ, ਇੱਕ ਬਾਈ ਐਨ ਆਰ ਆਈ ਉਹਨਾਂ ਵੱਲੋਂ ਆਈ ਸੀ। ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।